ਜੀ ਕੀ ਫਤਿਹ। ਸਾਡੇ ਅੱਜ ਨਗਰ ਪਿੰਡ ਚਿਹੇੜੂ ਵਿਖੇ ਸਾਡੇ ਸਰਪੰਚ ਸਰਪੰਚ ਸਿੰਘ ਦਿਓਲ, ਉਹਨਾਂ ਨੇ 84 ਦੇ ਜੋ ਘੱਲੂਘਾਰਾ ਹੋਇਆ ਸੀ, ਉਹਦੀ ਯਾਦ ਨੂੰ ਸਮਰਪਿਤ ਅੱਜ ਛਬੀਲ ਦਾ ਪ੍ਰਬੰਧ ਕੀਤਾ। ਅਸੀਂ ਸਾਰੇ ਨਗਰ ਵੱਲੋਂ ਸਰਪੰਚ ਸਾਹਿਬ ਦੇ, ਹੋਰ ਨਗਰਾਂ ਤੋਂ ਜਿਹੜੇ ਵੀ ਪਤਵੰਤੇ ਸੱਜਣ ਪਹੁੰਚੇ ਸਾਡੇ ਵਿੱਚ, ਸਾਡੇ ਅੱਜ ਅਸ਼ੋਕ ਸੰਧੂ ਜੀ, ਇਹ ਵੀ ਪਹੁੰਚੇ ਆ, ਸਰਦਾਰ ਸੰਤੋਖ ਸਿੰਘ ਸੰਧੂ ਜੀ, ਕਿਰਤੀ ਕਿਸਾਨ ਯੂਨੀਅਨ ਤੋਂ, ਇਹ ਵੀ ਪਹੁੰਚੇ, ਇਹਨਾਂ ਨੂੰ ਵੀ ਜੀ ਆਇਆਂ ਆਖਦੇ ਹਾਂ। ਬਾਕੀ ਸਾਰੇ ਨਗਰਾਂ ਤੋਂ ਹੋਰ ਵੀ ਜਿਹੜੇ ਬੰਦੇ ਸੇਵਾ ਕਰ ਰਹੇ ਆ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਆ। ਹੋਰ ਅਸੀਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਜਿਹੜੇ ਸਰਪੰਚ ਸਾਹਿਬ ਨੇ ਸੇਵਾ ਕੀਤੀ ਆ, ਉਹਨਾਂ ਨੂੰ ਵੀ ਪਰਮਾਤਮਾ ਅੱਗੇ ਵਾਸਤੇ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀਆਂ ਬਖਸ਼ੇ। ਗਾਹਾਂ ਵੀ ਇਸੇ ਤਰ੍ਹਾਂ ਉਹ ਅੱਗੇ ਵੀ ਹਰੇਕ ਪ੍ਰੋਗਰਾਮ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਆ। ਅੱਜ ਉਹਨਾਂ ਨੇ ਛਬੀਲ, ਪ੍ਰਸ਼ਾਦ, ਛੋਲਿਆਂ ਦਾ ਪ੍ਰਸ਼ਾਦ ਦੀਆਂ ਸੇਵਾਵਾਂ ਲਵਾਈਆਂ ਆ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਕਿ ਸਾਰੇ ਨਗਰ ਦਾ ਆਪਸੀ ਪਰਸਪਰ ਪਿਆਰ ਤੇ ਸਰਪੰਚ ਨੂੰ ਸੇਵਾ ਕਰਨ ਦਾ ਇੱਦਾਂ ਹੀ ਮੌਕਾ ਮਿਲਦਾ ਰਹੇ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।